ਜੌਂਡੀਅਰ ਤਰਵੰਜਾ ਦਸ, ਦੋ ਹਜ਼ਾਰ ਉੱਨੀ ਮਾਡਲ, ਡਿਮਾਂਡ ਹੈ ਇਹਦੀ ਛੇ ਲੱਖ ਪਚੱਤਰ ਹਜ਼ਾਰ ਰੁਪਈਆ। ਆਪਣੇ ਲਾਈਵ 'ਚ ਜੁੜ ਜਾਓ ਮਿੱਤਰੋ। ਬਰਨਾਲਾ ਮੰਡੀ ਪਹੁੰਚਿਆ ਸਤਾਈ ਜਨਵਰੀ, ਹਰ ਸੋਮਵਾਰ ਨੂੰ ਲੱਗਦੀ ਹੈਗੀ ਤਰਕਸ਼ੀਲ ਚੌਂਕ ਦੇ ਕੋਲ, ਛੋਟੀ ਆ ਤੇ ਥੋੜੀ ਜਿਹੀ ਬੈਕ ਸਾਈਡ ਰਹਿ ਜਾਂਦੀ ਆ ਵੱਡੀ ਮੰਡੀ।
ਆਹ ਹੈਗਾ ਮੁੰਡਾ ਜਿਹਾ ਹੈਪੀ ਵਲੌਗ ਜੀ।
ਆਹੋ, ਚੱਲੀ ਜਾਂਦਾ। ਬਰਨਾਲਾ ਮੰਡੀ ਪਹੁੰਚਿਆ ਸਤਾਈ ਜਨਵਰੀ, ਹਰ ਸੋਮਵਾਰ ਨੂੰ ਲੱਗਦੀ ਹੈਗੀ।
ਖੜ ਗਈ।
ਵੇਖੀ ਚੱਲ, ਚੱਲੀ ਜਾਂਦੀ ਵੀਡੀਓ।
ਖੜ ਗਈ ਬਾਈ।
ਕਮੈਂਟ ਕਰੀ, ਕਮੈਂਟ।
ਕਰਿਆ, ਖੜ ਗਈ ਲਾਈਵ ਤਾਂ।
ਚੱਲੀ ਜਾਂਦਾ, ਕਮੈਂਟ ਕਰੀ। ਥੋੜੀ ਬੈਕ ਸਾਈਡ ਰਹਿ ਜਾਂਦੀ ਆ ਵੱਡੀ ਮੰਡੀ। ਆਏ ਲੈ ਵੇ ਟਰੈਕਟਰ ਵਾਲੇ। ਲਾਈਕ ਕਰ ਦੇ, ਲਾਈਕ ਲਾਈਕ
ਆ ਬਸ ਮੈਂ ਮੈਂ ਕਰਨਾ।
ਲਾਈਕ ਕਰ। ਤੂੰ ਚੱਲੀ ਜਾਂਦਾ ਹੈ, ਕਹਿੰਦੇ ਚੱਲੀ ਜਾਂਦਾ।
ਪਤਾ ਮੈਨੂੰ, ਪਤਾ ਕਿ ਫਿਰ ਖੜ ਗਈ ਬਾਈ।
ਲਾਈਕ ਕਰ ਗਈ।
ਦੇਖ ਸਕਦੇ ਹੋ ਜੀ ਤੁਸੀਂ ਤਰਵੰਜਾ ਦਸ ਜੌਂਡੀਅਰ ਆ, ਇਧਰ ਅੱਠ ਸੌ ਪਚਵੰਜਾ ਜੀ। ਦੇਖ ਸਕਦੇ ਹੋ ਟੌਪ ਮਾਡਲ ਜੌਂਡੀਅਰ ਤਰਵੰਜਾ ਦਸ, ਤਿੰਨ ਸਪੀਡ ਗੇਅਰ ਆ, ਅੱਠ ਸੌ ਪਚਵੰਜਾ ਦੇਖ ਲਓ ਜੀ।
ਆ ਦਿਖਾ ਦੇ ਪਚਵੰਜਾ, ਦਿਖਾ ਦੇ ਪਚਵੰਜਾ।
ਮੰਡੀ ਲੱਗਦੀ ਹੈ ਜੀ ਅੱਜ ਅਠਾਈ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਪੱਚੀ,
ਹਰ ਸੋਮਵਾਰ ਲੱਗਦੀ ਹੈ।
ਹਰ ਸੋਮਵਾਰ ਲੱਗਦੀ ਹੈ ਜੀ ਇਹ ਮੰਡੀ।
ਸੋਨਾਲੀਕਾ ਦੋ ਹਜ਼ਾਰ ਬਾਰਾਂ ਮਾਡਲ, ਡਿਮਾਂਡ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ।
ਸੋਨਾਲੀਕਾ ਦੋ ਹਜ਼ਾਰ ਨੌਂ ਮਾਡਲ, ਡਿਮਾਂਡ ਹੈ ਇਹਦੀ ਦੋ ਲੱਖ ਅੱਸੀ ਹਜ਼ਾਰ ਰੁਪਈਆ। ਇਕਵੰਜਾ ਜ਼ੀਰੋ ਤਿੰਨ ਜੌਂਡੀਅਰ, ਦੋ ਹਜ਼ਾਰ ਛੇ ਮਾਡਲ, ਡਿਮਾਂਡ ਹੈ ਇਹਦੀ ਇੱਕ ਲੱਖ ਪਚੱਤਰ ਹਜ਼ਾਰ ਰੁਪਈਆ। ਅੱਠ ਸੌ ਪਚਵੰਜਾ ਦੋ ਹਜ਼ਾਰ ਗਿਆਰਾਂ ਮਾਡਲ, ਡਿਮਾਂਡ ਹੈ ਇਹਦੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਈਆ। ਦੋ ਹਜ਼ਾਰ ਗਿਆਰਾਂ ਮਾਡਲ ਸਵਰਾਜ ਅੱਠ ਸੌ ਪਚਵੰਜਾ। ਪੰਜਾਹ ਪਚਵੰਜਾ ਜੌਂਡੀਅਰ ਦੋ ਹਜ਼ਾਰ ਤੇਰਾਂ ਮਾਡਲ, ਡਿਮਾਂਡ ਇਹਦੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਈਆ। ਜੁੜ ਜੋ ਕਰਾਂ ਮਿੱਤਰੋ ਲਾਈਵ 'ਚ, ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਅੱਠ ਸੌ ਪਚਵੰਜਾ ਨੀਲਾ ਦੋ ਹਜ਼ਾਰ ਮਾਡਲ, ਡਿਮਾਂਡ ਇਹਦੀ ਦੋ ਲੱਖ ਦਸ ਹਜ਼ਾਰ ਰੁਪਈਆ। ਤਰਵੰਜਾ ਦਸ ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਪਚਾਨਵੇਂ ਹਜ਼ਾਰ ਰੁਪਈਆ। ਬਵੰਜਾ ਜ਼ੀਰੋ ਚਾਰ ਦੋ ਹਜ਼ਾਰ ਦਸ ਮਾਡਲ, ਡਿਮਾਂਡ ਤਿੰਨ ਲੱਖ ਪੰਦਰਾਂ ਪਚੱਤਰ ਹਜ਼ਾਰ ਰੁਪਈਆ। ਪ੍ਰੀਤ ਨੱਬੇ ਉਣੰਜਾ ਫੋਰ ਬਾਈ ਫੋਰ ਦੋ ਹਜ਼ਾਰ ਤੇਈ ਮਾਡਲ, ਡਿਮਾਂਡ ਇਹਦੀ ਗਿਆਰਾਂ ਲੱਖ ਪੱਚੀ ਹਜ਼ਾਰ ਰੁਪਈਆ। ਮਹਿੰਦਰਾ ਨੋਵੋ ਛੇ ਪਚਵੰਜਾ ਪੈਂਹਠ ਛੇ ਪਚਵੰਜਾ ਡੀ I ਦੋ ਹਜ਼ਾਰ ਤੇਈ ਮਾਡਲ, ਡਿਮਾਂਡ ਹੈ ਇਹਦੀ ਦਸ ਲੱਖ ਵੀਹ ਹਜ਼ਾਰ ਰੁਪਈਆ।
ਬਵੰਜਾ ਦਸ ਜੌਂਡੀਅਰ ਬਾਈ ਮਾਡਲ ਸੱਤ ਪਚਾਨਵੇਂ। ਸੱਤ ਸੌ ਚੁਤਾਲੀ ਐਕਸ ਟੀ ਦੋ ਹਜ਼ਾਰ ਤੇਈ ਮਾਡਲ, ਚੌਵੀ ਦੀ ਕਾਪੀ, ਡਿਮਾਂਡ ਹੈ ਜੀ ਛੇ ਲੱਖ ਪੈਂਹਠ ਹਜ਼ਾਰ ਰੁਪਇਆ। ਜੁੜ ਜੋ ਕਰਾ ਮਿੱਤਰੋ ਲਾਈਵ ਚ, ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਤਰਵੰਜਾ ਦਸ ਦੋ ਹਜ਼ਾਰ ਨੌ ਮਾਡਲ, ਦੋ ਹਜ਼ਾਰ ਨੌ ਮਾਡਲ, ਡਿਮਾਂਡ ਹੈ ਇਹਦੀ ਜਿਹੜੀ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ। ਲਾਈਵ ਜੁੜ ਜੋ, ਲਾਈਵ ਚ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ ਤਾਂ ਜੋ ਤੁਹਾਡੇ ਤੱਕ ਹਰ ਵੀਡੀਓ ਪਹੁੰਚ ਸਕੇ। ਮਿੱਤਰੋ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਹੀ ਦੱਬ ਦਿਓ ਘੰਟੀ ਵਾਲਾ ਬਟਨ। ਸੋਨਾਲੀਕਾ ਡੀ I ਸੱਤ ਸੌ ਪੰਜਾਹ ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਪੂਰਾ। ਸੋਨਾਲੀਕਾ ਡੀ I ਸੱਤ ਸੌ ਪੰਜਾਹ। ਜੁੜ ਜੋ ਕੇਰਾਂ ਲਾਈਵ ਚ ਮਿੱਤਰੋ, ਕਰ ਦਿਓ ਲਾਈਕ, ਸ਼ੇਅਰ, ਕਮੈਂਟ। ਟਰਾਈ ਲੈਂਦੇ ਨੇ ਬਾਈ।